ਕਿਵੇਂ ਆ?
ਠੀਕ ਆ।
ਤੈਨੂੰ ਮੈਂ ਕਿਹਾ ਸੀ ਉਦੋਂ ਝੋਨਾ ਲਾਉਣ ਚੱਲੀਏ।
ਕੁਛ ਅੰਦਰ ਜਾਊ ਤਾਂ ਫੇਰ ਹੀ ਜਾਵਾਂਗੇ, ਐਂ ਕਿਵੇਂ ਜਾ ਵੜਾਂਗੇ?
ਕਿਉਂ, ਕੀ ਹੋਇਆ?
ਹੁਣ ਆ ਗਈ ਆ, ਆ ਬੈਠੇ ਤੇਰੇ ਸਾਹਮਣੇ, ਕੁਛ ਅੰਦਰ ਹੀ ਨਹੀਂ ਗਿਆ। ਹੁਣ ਅੰਦਰ ਜਾਊਗਾ ਤਾਂ ਫੇਰ ਹੀ ਕੰਮ ਕਰਨ ਨੂੰ ਜੀ ਕਰੂਗਾ। ਬੈਠੇ ਆ ਇੱਥੇ।
ਜਦੋਂ ਪਕੜ ਕੇ ਲੱਗਿਆ ਸੀ ਉਹਨੇ ਕਾਹਤੋਂ ਹਟਾਤਾ ਤੈਨੂੰ?
ਹਟਾਇਆ ਨਹੀਂ, ਉਹਨੇ ਨੇ ਹਟਾਇਆ ਮੈਨੂੰ।
ਕਿਉਂ, ਕਾਹਤੋਂ ਹਟਾਤਾ?
ਉਹ ਯਾਰ ਤੂੰ ਉਹ ਮੇਰੀ ਵੀਡੀਓ ਹੀ ਨਹੀਂ ਦੇਖੀ ਸੀਗੀ?
ਕਿਹੜੀ?
ਉਹ ਜਿਹੜੇ ਕੈਪਸੂਲਾਂ ਜਿਹੀ ਵਾਲੀ।
ਉਹ ਏਡੇ ਏਡੇ ਕੈਪਸੂਲ ਜੇ ਲਾਲ ਜੇ।
ਹਾਂ, ਉਹ ਯਾਰ ਚਾਚੇ ਨੇ ਵੇਖ ਲਈ ਯਾਰ।
ਅੱਛਾ।
ਤੇ ਉਹਨੇ ਹਟਾਤਾ ਯਾਰ।
ਠੀਕ ਆ, ਡਰ ਤਾਂ ਹੁੰਦਾ ਹੀ ਜ਼ਿਮੀਦਾਰ ਨੂੰ ਬਈ।
ਉਹ ਯਾਰ ਡਰ ਗਈ, ਮੇਰਾ ਤਾਂ 50,000 ਰੁਪਈਆ ਵੀ ਦੇਣਾ ਉਹਨਾਂ ਦਾ, ਫਿਰ ਵੀ ਹਟਾਤਾ ਮੈਨੂੰ ਯਾਰ।
ਤੈਨੂੰ ਪਤਾ ਫੋਨ ਤੂੰ ਵੀ ਲਿਆਂਦਾ ਤੇ ਮੈਂ ਵੀ ਲਿਆਂਦਾ, ਕਿਸ਼ਤਾਂ ਭਰਨ ਵਾਲੀਆਂ ਪਈਆਂ।
ਹੂੰ। ਹਾਂ, ਮੈਂ ਨਹੀਂ ਭਰਦਾ, ਅੱਗੇ ਅੱਗੇ ਕਿਹੜਾ ਭਰਾਂਗਾ, ਮੈਂ ਨਹੀਂ ਭਰਦਾ ਭੁਰਦਾ।
ਉਹ ਮਾਤਾ ਮੇਰੀ ਗਾਲਾਂ ਕੱਢਦੀ ਆ।
ਤੇ ਮੈਨੂੰ ਕਿਹੜਾ ਕੱਢਦੀ ਆ, ਕੱਢੀ ਜਾਂਦੇ ਕੋਈ ਨਹੀਂ। ਮੈਂ ਤਾਂ ਅੱਗੇ ਨਹੀਂ 2 ਮਹੀਨੇ ਤੋਂ ਭਰਾਂਗਾ, ਮੈਂ ਮੂੰਹ ਨਹੀਂ ਭਰਦਾ ਕਿਸ਼ਤਾਂ, ਕੋਲੇ ਤਾਂ ਕੋਈ ਹੈ ਨਹੀਂ, ਕਿਹੜੀਆਂ ਕਿਸ਼ਤਾਂ ਭਰਾਂ।
ਮੇਰੀ ਗੱਲ ਸੁਣ, ਆਪਾਂ ਝੋਨਾ ਲਾਉਣ ਚੱਲਦੇ ਆਂ, ਫੇਰ ਹੀ ਕਿਸ਼ਤਾਂ ਨਿਕਲਣਗੀਆਂ ਆਪਣੀਆਂ।
ਯਾਰ ਮੇਰਾ ਰੰਗ ਕਾਲਾ ਹੋ ਜੂ, ਮੈਂ ਨਹੀਂ ਜਾਂਦਾ ਝੋਨਾ ਲਾਉਣ।
ਰੰਗ ਕਾਲਾ ਹੋ ਜੂ ਤੇਰਾ, ਵੱਡੇ ਛਾਹ ਦਾ ਤੇਰਾ।
ਯਾਰ ਮੈਂ ਤਾਂ ਚੌੜ ਕਰਦਾ ਸੀ ਕੋਈ ਲੈ ਕੇ ਵੀ ਜਾਵੇ।
ਉਹ ਕੰਮ ਤਾਂ ਬਹੁਤ ਹੁੰਦੇ ਆ।
ਉਹ ਕੰਮ ਤਾਂ ਹੁੰਦੇ ਆ, ਕੋਈ ਲੈ ਕੇ ਵੀ ਜਾਵੇ।
ਉਹ ਤਾਇਆ ਆਉਂਦਾ, ਉਹਦੇ ਨਾਲ ਗੱਲ ਕਰਦੇ ਆ ਆਪਾਂ।
ਉਹ ਯਾਰ ਮੈਂ ਨਹੀਂ ਰੋਕਦਾ ਗਾ।
ਉਹ ਪਤੰਦਰਾ ਤੂੰ 6 ਮਹੀਨੇ ਲਾਏ ਆ, ਤੈਨੂੰ ਉਹਦਾ ਭੇਤ ਆ।
ਉਹ ਯਾਰ ਭੇਤ ਆ ਯਾਰ।
ਉਹ ਮੈਨੂੰ ਨਹੀਂ ਪਤਾ ਉਹਦੇ ਬਾਰੇ, ਊਂ ਤਾਂ ਬੰਦਾ ਚੀਪੜ ਜਿਹਾ ਹੀ ਆ ਉਹ।
ਇਹਨੇ ਚੀਪੜ ਜਿਹਾ ਕਾਹਨੂੰ ਆ, ਮੇਰੇ ਲੱਛਣ ਮਾੜੇ ਸੀਗੇ।
ਉਹ ਚੱਲ ਕੋਈ ਨਹੀਂ, ਉਹਨੂੰ ਰੋਕ ਲਾ, ਆਪਾਂ ਗੱਲ ਕਰਦੇ ਆ।
ਉਹ ਯਾਰ ਰੋਕ ਤਾਂ ਲਊਂਗਾ ਕੋਈ ਆਪੇ ਰੋਕ ਜੂ, ਭੁੱਕੜ ਦਾ ਰੱਜਿਆ ਹੋਊਗਾ ਕੋਈ।
ਮੇਰਾ ਸਰੀਰ ਜਿਹਾ ਟੁੱਟੀ ਜਾਂਦਾ। ਉਹ ਮੇਰਾ ਸਰੀਰ ਜਿਹਾ ਟੁੱਟੀ ਜਾਂਦਾ, 500 ਰੁਪਏ ਫੜਦੀ, ਨਾਲੇ ਝੋਨਾ ਲਾਈ ਜਾਂਦੇ ਆ।
ਝੋਨਾ ਲਾਈ ਜਾਂਦੇ ਆ?
ਹਾਂ, ਝੋਨਾ ਲਾਈ ਜਾਂਦੇ ਆ।
ਚਲ ਮੈਂ ਕਰਦਾ ਗੱਲ ਇਹਨਾਂ ਨਾਲ, ਠੀਕ।
ਹਾਂ।
ਕਿਵੇਂ ਓਏ ਕੰਜਰ ਦੇ ਵਿਹਲੇ ਬੈਠੇ ਆ?
ਕਿਵੇਂ ਚਾਚਾ?
ਕੀ ਹਾਲ ਤਾਇਆ?
ਵਧੀਆ ਵਧੀਆ, ਠੀਕ ਆ। ਵਿਹਲੇ ਬੈਠੇ ਆ ਕੰਮ ਦੀ ਰੁੱਤ 'ਚ।
ਓ ਯਾਰ ਮੰਜਾ ਨਹੀਂ ਪੀੜੀ ਨਹੀਂ, ਜਰਦਾ ਨਹੀਂ ਬੀੜੀ ਨਹੀਂ ਚਾਚਾ, ਵਿਹਲੇ ਬੈਠਣੇ ਆ ਹੋਰ ਕੀ।
ਕੋਈ ਲੈ ਕੇ ਨਹੀਂ ਆਂਦਾ ਕੰਮ ਤੇ?
ਉਹ ਲਿਆ ਵੇ ਕੌਣ ਆ, ਥੋੜੇ ਲੱਛਣ ਮਾੜੇ ਆ, ਨਸ਼ੇ ਪੱਤੇ ਕਰਦੇ ਹੋਵੋਗੇ।
ਉਹ ਕਿੱਥੇ ਨਸ਼ੇ ਪੱਤੇ ਕਿੱਥੇ ਹੁਣ।
ਕਈ ਨਸ਼ੇ ਪੱਤੇ ਕੌਣ ਕਰਦਾ ਯਾਰ ਚਾਚਾ, ਕੌਣ ਨਸ਼ੇ ਪੱਤੇ ਕਰਦਾ ਯਾਰ?
ਉਹ ਲਾਏ ਆ ਮੇਰੇ ਨਾਲ ਇਹਨੇ 6 ਮਹੀਨੇ, ਮੈਨੂੰ ਸਾਰੀ ਰਗ ਰਗ ਦਾ ਪਤਾ ਇਹਦਾ।
ਉਹ ਤਾਇਆ ਪਹਿਲਾਂ ਕਰਦਾ ਸੀ, ਪਹਿਲਾਂ ਐਡੇ ਐਡੇ ਕੈਪਸੂਲ ਖਾਂਦਾ ਸੀ, ਹੁਣ ਇੰਨੇ ਨਹੀਂ ਖਾਂਦਾ ਗਾ, ਘਟ ਗਿਆ ਨਸ਼ੇ ਤੋਂ ਹੁਣ।
ਹਾਂ, ਇੰਨੇ ਇੰਨੇ।
ਘਟ ਗਿਆ ਚਾਚਾ।
ਅੱਛਾ,
ਹਾਂ,
ਹੂੰ।
ਤੇ ਉਹ ਕਿੰਨੇ ਖਾ ਜਾਂਦਾ? ਪਹਿਲਾਂ ਤਾਂ ਪੰਜ ਖਾਂਦਾ ਸੀ ਵੱਡੇ ਤਾਂ ਇਹ।
ਬਾ ਹੁਣ ਉਹੀ ਖਾਂਦਾ ਉਹ, ਕਿਤੇ ਚਾਰ ਪੰਜ ਹੀ ਹੁਣ ਖਾਂਦਾ ਹੋਣਾ, ਹੁਣ ਕਿਹੜਾ ਘਟਾਤੇ ਹੁਣ।
ਉਹ ਤੇਰੇ ਨੂੰ ਤਰੱਕੀ ਹੋ ਗਈ ਫਿਰ,
ਤੇ
ਬਾ ਕੈਪਸੂਲਾਂ ਦੀ ਡੋਜ਼ ਘਟ ਗਈ ਆ।
ਛੱਡ ਕੇ ਨਸ਼ਾ ਪੱਤਾ ਘਟਾ ਗਿਆ। ਹਾਂ।
ਚਾਚਾ ਯਾਰ ਤੂੰ ਯਾਰ ਐਂ ਦੱਸ ਯਾਰ, ਸਾਡੀ ਪਾਰਟੀ ਨਾਲ ਸਾਡੀ ਵਿਗੜੀ ਵੀ ਆ ਦੂਜੀ ਨਾਲ।
ਕਿਹੜੀ ਪਾਰਟੀ ਨਾਲ?
ਵੀ ਸਾਨੂੰ ਹੁਣ ਤੂੰ ਲੈ ਕੇ ਜਾ ਯਾਰ, ਜੇ ਲਾਉਣਾ ਝੋਨਾ ਤਾਂ ਲਵਾ ਲਾ ਕੰਮ ਤੇਰਾ।
ਝੋਨਾ ਤਾਂ ਮੇਰਾ ਲਾਉਣ ਵਾਲਾ ਪਿਆ, ਪਰ ਮੈਂ ਬੰਦੇ ਚਾਹੀਦੇ ਵੇਖੀ ਜਾਂਦਾ ਕੋਈ।
ਤੇ ਤੂੰ ਤੂੰ ਤਾਂ ਲੇਟ ਬਹੁਤ ਹੋਇਆ ਫਿਰਦਾ। ਝੋਨਾ ਦੇ ਲੋਕਾਂ ਨੇ ਲਾ ਸਸਤੀ ਮਹਿੰਗੀ ਲੇਬਰ ਲੈ ਕੇ ਭਰਦੇ ਝੋਨਾ ਚਾਚਾ, ਚੰਗਾ ਰਵੇ।
ਅੱਛਾ,
ਬੜਾ ਲੇਟ ਆ, ਮਣਾ ਦਾ ਮਣ ਮਣ ਝੋਨੇ ਦਾ ਝਾੜ ਘਟੀ ਜਾਂਦਾ ਗਾ।
ਉਹ ਕੱਸ ਬਾਹਲਾ ਵੱਜਿਆ ਪਿਆ, ਬੰਦੇ ਨਹੀਂ ਮਿਲਦੇ।
ਬੰਦੇ ਦਾ ਤਾਂ ਮਿਲ ਜਾਣਗੇ ਬੰਦੇ, ਤੂੰ ਦੱਸ ਤਾਂ ਸਹੀ।
ਅੱਛਾ, ਬੰਦੇ ਦਵਾਓ ਫਿਰ ਵਧੀਆ ਕੋਈ।
ਆ ਯਾਰ ਬੰਦੇ ਦਾ ਤੈਨੂੰ ਦਵਾ ਦਿੰਦੇ ਯਾਰ, ਝੋਨਾ ਦਾ ਯਾਰ ਸਾਡੀ ਨਾ ਲੇਬਰ ਨਾਲ ਵਿਗੜ ਗਈ ਅਸਲ ਦੇ ਵਿੱਚ ਯਾਰ, ਜਿਹੜੀ ਸਾਡੀ ਲੇਬਰ ਸੀ।
ਮੇਰੇ ਨਾਲ ਲਾਏ ਆ 6 ਮਹੀਨੇ, ਤੂੰ ਮੈਨੂੰ ਪਤਾ ਕਿਉਂ ਵਿਗੜ ਗਈ, ਲੱਛਣ ਮਾੜੇ ਆ ਇਹਦੇ।
ਓ ਨਹੀਂ ਯਾਰ ਓ ਨਹੀਂ ਯਾਰ ਚਾਚਾ, ਉਹ ਗੱਲ ਨਹੀਂ ਯਾਰ, ਪਤਾ ਕੀ ਗੱਲ ਆ, ਉਹ ਹੁਣ ਅਸੀਂ ਦੋਵੇਂ ਬੈਠੇ ਆ।
ਹੂੰ।
ਹੱਥ ਨੂੰ 6 ਕਿੱਲੇ ਝੋਨਾ ਲਾਉਂਦੇ ਸੀਗੇ, ਤਿੰਨ ਅਸੀਂ ਇਕੱਲੇ ਲਾਉਂਦੇ ਸੀਗੇ, ਤਿੰਨ ਉਹ ਲਾਉਂਦੇ ਸੀ, ਪੈਸੇ ਬਰਾਬਰ ਵੰਡੇ ਗਏ ਤੇਰੇ ਨਾਲ।
ਹੂੰ ਤੁਸੀਂ ਲਾਉਂਦੇ ਤੈਨੂੰ ਉਹ ਜਾਂਦੇ ਰਹੋ ਤੁਸੀਂ, ਗਬੌੜ ਮਰੀ ਜਾਂਦੇ ਐਵੇਂ ਯਾਰ।
ਹੋਰ ਤਾਇਆ
ਓ ਚਾਚਾ ਯਾਰ ਤੂੰ, ਓ ਚਾਚਾ, ਓ ਲੈ ਅਸੀਂ ਜਾਂਦੇ ਨਹੀਂ।
ਉਹ ਵੇਖਿਆ ਮੈਂ ਤੁਹਾਨੂੰ, ਕੰਮ ਵਾਲੇ ਬੰਦੇ ਹੋ, ਵਿਹਲੇ ਬੈਠੇ ਹੋ ਤੁਸੀਂ।
ਚਾਚਾ ਮੇਰੀ ਸੁਣ ਗੱਲ, ਤੂੰ ਪਿੰਡ ਦਾ ਏਡਾ ਮੋਹਤਵਾਰ ਬੰਦਾ ਹੈਗਾ, ਝੋਨਾ ਤੇਰਾ ਖਾਲੀ ਪਿਆ ਬਾਣ ਤੇ ਭਰ ਲਾ
ਹੂੰ ਉਹ ਮੇਰੀ ਤਿਆਰੀ ਪੂਰੀ ਆ, ਮੈਨੂੰ ਬੰਦੇ ਮਿਲ ਗਏ, ਮੈਂ ਹੁਣ ਲਾ ਦੇਣਾ।
ਤੇ ਬੰਦੇ ਲਾ ਦਿੰਦੇ ਆ, ਅਸੀਂ ਲਾ ਦਿਆਂਗੇ, ਅਸੀਂ ਹੱਥ ਨੂੰ ਉਡਾ ਦਿਆਂਗੇ ਸਾਰਾ ਯਾਰ ਚਾਚਾ ਯਾਰ।
ਤੁਸੀਂ ਲਾ ਦੋਗੇ ਬੰਦੇ? ਅੱਛਾ
ਹਾਂ ਚਾਚਾ ਝੋਨਾ ਤਾਂ ਉੜਦਾ ਫਿਰੂਗਾ, ਚੀਨੇ ਉੜਦੇ ਦੇਖੇ ਆ?
ਅੱਛਾ ਯਾਰ,
ਐਂ ਉੱਡੂਗਾ ਝੋਨਾ। ਹਾਂ ਇਹ ਪੋਟਿਆਂ ਤੇ ਬੰਦੇ ਤੁਰਦੇ ਦੇਖੇ ਇਹਨਾਂ ਤੇ?
ਠੀਕ ਆ। ਨਾ ਯਾਰ,
ਦੇ 500 ਰੁਪਈਆ ਲੈ, ਮੈਂ ਤੁਰ ਕੇ ਦਿਖਾਉਣਾ।
ਉਹ ਜਾ ਬਸ ਜਾਂਦੇ ਰਹੋ ਯਾਰ।
ਓ ਜਾ ਯਾਰ ਚਾਚਾ ਯਾਰ, ਲਾ ਦਿਆਂਗੇ ਚਾਚਾ ਯਾਰ, ਤੈਨੂੰ ਕਹੇ ਤਾਂ ਜੇ ਤੈਨੂੰ ਕਹਿ ਹੀ ਦਿੱਤਾ ਯਾਰ, ਦੇ 500 ਰੁਪਈਆ
ਫਿਰ ਲਾ ਦੋਗੇ ਫਿਰ ਤੁਸੀਂ ਹੁਣ? ਬੰਦਾ ਹੀ ਤਾਂ ਮੈਨੂੰ ਲੋੜ ਆ ਫਿਰ। ਚਲ ਆ ਜਾਓ ਫਿਰ। 500 ਯਾਰ, ਬੰਦੇ ਮਿਲਦੇ ਨਹੀਂ, ਕੁਛ ਨਾ ਕੋਈ ਤੱਕ ਚੱਪਲ।
ਜਾ ਵੜਾਂਗੇ।
ਆਇਆ ਕਰੋ ਫਿਰ।
ਹਾਂ
ਰੁਪਈਆ 500 ਤਾਂ ਨਹੀਂ, 200 ਆ ਮੇਰੇ ਕੋਲੇ। ਓਏ ਓਏ, ਉਹ ਕੀ ਗੱਲ ਹੋ ਗਈ?
ਹੋ ਜਾ ਬਸ ਹੋ ਪਾਸੇ ਕਰਾ, ਹੋ ਜਾ
ਕਿਉਂ?
ਬਾ ਆ ਗਏ, 2
ਪਾਸੇ, ਹੋ ਜਾ ਪਾਸੇ, ਹੋ
ਉਹ
ਮਿੰਟਾਂ
ਜਾ ਪਾਸੇ,
ਨਹੀਂ,
ਚ ਆ ਗਏ ਓਏ
ਪਾਸੇ ਹਟ
ਉਹ ਮੈਨੂੰ
ਆ ਗਏ।
ਪਾਸੇ ਚਾਚਾ, ਆ ਗਏ।
ਪ੍ਰਤੀਤ ਨਹੀਂ ਤੁਹਾਡੇ ਤੇ।
ਓ ਚਾਚਾ 200 ਰੁਪਏ ਨਾਲ ਕਿੰਨਾ,
ਓਏ ਉੱਧਰ ਤਾਂ ਅਸੀਂ ਤਾਇਆ।
ਤੇ ਮੋਟਰਸਾਈਕਲ ਕਿਉਂ ਲਈ ਜਾਂਦੇ ਮੇਰਾ ਫਿਰ?
ਓਏ ਆ ਗਏ।
200 ਰੁਪਏ ਨਾਲ ਕਿੰਨਾ ਰੱਜ ਲੈ ਯਾਰ ਜਾ ਕੇ ਤੂੰ ਆਏ, ਤੂੰ ਚਾਹ ਤੂੰ ਚਾਚਾ
ਤੇ ਮੋਟਰਸਾਈਕਲ ਕੀ ਕਰਨਾ ਤੁਸੀਂ? ਉਹ ਮੇਰਾ ਵੀ ਕੰਮ ਛਡਾਓਗੇ ਤੁਸੀਂ ਯਾਰ।
ਉਹ ਨਹੀਂ ਛਡਾਉਂਦੇ, ਉਹ ਤੇਰਾ ਕੰਮ ਵੀ ਵੇਖੀ ਹੁੰਦਾ ਫਿਰ,
ਤੂੰ ਚਾਹ ਲੈ ਕੇ ਆ, ਤੇਰੇ ਆਉਂਦੇ ਨੂੰ
ਓ ਯਾਰ ਮੈਨੂੰ
ਤੂੰ ਉੱਧਰ ਸਹੀ ਚੱਲ।
ਕਿੱਲਾ ਓਏ ਪ੍ਰਤੀ ਨੂੰ ਚਾਚਾ
ਪ੍ਰਤੀਤ ਨਹੀਂ ਤੁਹਾਡੇ ਤੇ।
ਲੈ ਆ ਗਏ, 2 ਮਿੰਟਾਂ ਚ ਆ ਗਏ, ਗਏ ਤੇ ਆਏ ਬਸ।
200 ਦੇ ਨਸ਼ੇ ਨਾਲ ਕਿੰਨਾ ਕੁ ਰੱਜ ਲਾਂਗੇ ਯਾਰ। ਤੂੰ
ਚੱਲ ਚੱਲ ਚੱਲ
ਮੈਂ ਜਾਵਾਂ ਖੇਤ ਫਿਰ?
ਬਹਿ ਜਾ ਤੂੰ ਚਾਹ ਲੈ ਕੇ ਤੇਰੇ ਆਉਂਦੇ ਨੂੰ ਅੱਧਾ ਕਿੱਲਾ ਲੱਗਿਆ ਪਿਆ ਹੋਊਗਾ,
ਚਾਹ ਲਿਆਵਾਂ ਮੈਂ? ਉਹ ਕੀ ਗੱਲ ਆ?
ਚੱਲ ਚੱਲ, ਲੱਗ
ਤੂੰ ਜਾ, ਤੂੰ
ਆ ਜਾਓ ਫਿਰ,
ਆ ਗਏ।
ਚੱਲ ਕਰਾ ਆ ਗਏ ਸੀ ਤਾਂ।
ਆ ਜਾਓ, ਆ ਜਾਓ। ਉਹ ਕੰਜਰ ਦੇ ਤੁਸੀਂ ਇੱਥੇ ਡਿੱਗੀ ਜਾਂਦੇ ਆ ਯਾਰ।
ਓਏ ਹਜੇ ਸੋਫੀ ਆ।
ਓਏ ਨਹੀਂ ਨਹੀਂ ਚਾਚਾ, ਓ ਚਾਚਾ ਬਾਹਰ ਹਾਂ ਤੂੰ ਚਾਹ ਲੈ ਗਿਆ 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 ਸਾ ਝੋਨਾ ਦਾ ਯਾਰ ਚਾਚਾ ਵੇਖੀ ਜਾਈ।
ਸੋਫੀਆ ਚੱਲ ਹੁਣ ਕਾਇਮ ਹੋ ਕੇ ਆਇਓ, ਮੈਂ ਚੱਲਾਂ ਖੇਤ। ਆ ਗਈ ਚਾਹ, ਬਸ ਕਾਇਮ ਹੋ ਕੇ ਆਇਓ ਆਪਦਾ।
ਪੋਟਾਸ਼ ਦੀ ਲਾਣਾ ਆ ਗਏ ਬਸ, ਜਾਂਦਾ ਵੇਖੀ ਉੜਦਾ।
ਆ ਜਾ ਕਰਾਂ, ਆ ਜਾ ਕਰਾਂ, ਆ ਜਾ ਕਰਾਂ, ਜਾਂਦਾ ਨਹੀਂ ਆ ਜਾ ਕਰਾਂ, ਚਾਹ ਦੇ ਕਰਾਂ, ਚੱਲ ਆਏ ਫੜ ਲਈ ਕਰਾਂ, ਫੜ ਲਈ ਕਰਾਂ, ਚੱਲ ਚੱਲ ਸੰਗਣਾ ਲਾਉਣਾ ਪੂਰਾ ਸੰਗਣਾ, ਚੱਲ ਆ ਦੇ ਕਰਾਂ, ਆ ਦੇ ਕਰਾਂ। ਅੱਧ ਨੂੰ ਮਾਰਦਾ ਵੀ ਲੇਬਰ ਤੋਂ ਪਹਿਲਾਂ ਲਾਉਣਾ ਨਾ ਤੂੰ, ਲਾ ਦੇ ਕਰਾਂ। ਚਾਚਾ ਕੇ ਨਾ ਸ਼ਾਬਾਸ਼ ਦੇਵੇ, ਮੁੱਕ ਗਿਆ ਮੇਰੇ ਕੋਲ ਤਾਂ। ਆ ਜਾ, ਲਾ ਦੇ ਕਰਾਂ, ਲਾ ਦੇ ਕਰਾਂ, ਆ ਜਾ ਕਰਾਂ, ਤਾਂ ਹੀ ਬਹੁਤ ਚੜਦਾ। ਆ ਜਾ ਕਰਾਂ, ਆ ਜਾ ਕਰਾਂ, ਆ ਜਾ ਕਰਾਂ, ਪਾਣੀ ਪੂਣੀ ਪੀ ਕੇ ਨਾ ਆ ਜਾ ਕਰਾਂ। ਓਹੋ ਓਹ, ਪਾਣੀ ਪੂਣੀ ਪੀ ਕੇ ਲਿਆ ਗਲਾਸ ਲਿਆ ਓਏ।
ਉਹ ਗਲਾਸ ਨੂੰ ਲੈਣੀ ਇਹਨੇ ਪਤਾ।
ਚਾਚਾ ਜਦੋਂ ਆਵੇ ਨਾ ਯਾਰ, ਬਾਲੇ ਖਾਣ ਲੱਗ ਗਏ।
ਸ਼ਾਬਾਸ਼ ਦੇ ਦੇਵੇ। ਉਹ ਕੰਮ ਵੀ ਵੇਖ ਨਿਬੜਦਾ ਛੇਤੀ ਕਰ, ਇੱਕ ਚੁੱਟੀ ਹੋਰ ਲੱਗ ਗਈ।
ਕਿਆ ਗਏ ਓਏ ਵਿਲਾ ਬਣੇ ਬੜਾ ਬਾਲੇ ਆ ਗਏ। ਚੱਲ ਚੱਲ ਚੱਲ। ਚਾਚਾ ਜਦੋਂ ਆਵੇ ਨਾ, ਸ਼ਾਬਾਸ਼ ਦੇਵੇ। ਚੱਕ ਦੇ, ਲਾ ਦੇ ਕਰਾ, ਲਾ ਦੇ ਕਰਾ, ਲਾ ਦੇ ਚਾਚਾ।
ਆ ਚੱਕ ਚੱਕ ਚੱਕ।
ਮਾਰ ਮਾਰ ਥਾਪੀ, ਥਾਪੀ ਮਾਰ, ਮਾਰ ਥਾਪੀ।
ਆ ਜੱਟ ਵਾਲੀ ਮਸ਼ੀਨ ਵਾਂਗੂ ਜਾਨ ਤੇ।
ਹੁਣ ਹੱਥ ਨੂੰ ਲੱਗੇ ਪਏ ਹੁਣ ਸਾਰੇ, ਸਾਰੇ ਲੱਗੇ ਪਏ ਹੁਣ ਹੱਥ ਨੂੰ ਲਾ ਕੇ।
ਉਹ ਚੱਕ
ਮਾਰ ਥਾਪੇ, ਮਾਰ ਥਾਪੇ, ਮਾਰ ਮਾਰ ਸਪੀਡ, ਹੱਥ ਨੂੰ ਨਿਬੇੜ।
ਵੇਖ ਸਪੀਡ।
ਵਰਗੀ ਲੈ ਛੁਰੀਆਂ ਵਰਗੀ ਪੁੱਤ ਵਰਗੀ, ਛੁਰੀਆਂ ਵਰਗੀ ਲੈ।
ਓਏ ਚਾਚਾ ਆ ਗਿਆ, ਚਾਚਾ ਆ ਗਿਆ। ਬਹਿ ਵੜ ਤੇ, ਵੜ ਤੇ, ਇੱਥੇ ਬਹਿ, ਵੜ ਤੇ, ਇੱਥੇ ਬਹਿ।
ਉਹ ਲਿਆ ਚਾਚਾ।
ਹਾਂ, ਪਾਣੀ ਪੀ ਗਿਆ ਚਾਚਾ। ਲਿਆ ਓਏ। ਅੱਛਾ ਅੱਛਾ, ਲਿਆ ਪਾਣੀ ਪੀ ਗਿਆ। ਕਿਵੇਂ ਚਾਚਾ, ਕਿਆ ਚਾਚਾ?
ਵੇਖਿਆ ਚਾਚਾ ਸਪੀਡ? ਉਹ ਤਾਇਆ,
ਵੇਖਿਆ ਸਪੀਡ?
ਉਹ ਸਪੀਡ ਤਾਂ ਵੇਖੀ ਆ ਨਾ, ਆ ਸਪੀਡ ਨਾਲ ਤੁਸੀਂ ਪਟਿਆਲੇ ਤੱਕ ਲਾ ਦੋਗੇ।
ਉਹ ਨਾਲ ਦੇ ਪਿੰਡਾਂ ਦੇ ਵੀ ਸਾਨੂੰ ਲਿਜਾਣ ਨੂੰ ਫਿਰਦੇ ਆ, ਤੂੰ ਗੱਲਾਂ ਕਿਹੜੀਆਂ ਕਰਦਾ?
ਤੂੰ ਚਾਚਾ ਗੱਲਾਂ ਕਿਹੜੀਆਂ ਕਰ, ਵੇਖਿਆ
ਪਾਣੀ ਪਾ
ਉਹ
ਪਾਣੀ ਪੀ
ਯਾਰ।
ਜਾਲੀ ਕੱਢੀ ਆਉਨੇ ਆ, ਬੰਦਾ ਲੰਮਾ ਪਿਆ ਇਹਦਾ ਬੂਟਾ ਹੋਊ, ਇੰਨਾ ਵਿਰਲਾ ਲਾਈ ਆਉਨੇ ਆ।
ਕਿਹੜੀ? ਓ ਚਾਚਾ ਯਾਰ,
ਓਏ ਉਹ ਦੇਖੋ, ਉਹ ਬੰਦੇ ਨਹੀਂ, ਉਹ ਵੇਖ ਕਿੰਨਾ
ਓ ਯਾਰ
ਓ ਚਾਚਾ,
ਸੋਹਣਾ ਲਾਈ
ਉਹ 8 ਜਣੇ ਯਾਰ, ਅਸੀਂ 2 ਜਣੇ ਯਾਰ, ਸਾਡਾ ਕੀ ਮੇਲ ਉਹਨਾਂ ਨਾਲ?
ਓ ਚਾਚਾ, ਤੂੰ ਚਾਚਾ ਕੰਮ ਦੇ, ਕੰਮ ਦੀ ਢਾਲ ਦੇਖ, ਕੰਮ ਦੇ ਕੰਮ।
ਤੂੰ ਕੰਮ ਦੇਖ ਉਹਨਾਂ ਨਾਲ ਆਉਂਦਾ ਸਾਡਾ ਕੰਮ।
ਪਤੰਦਰੋਂ ਜਵਾਨ ਉਲਟੀ ਜਾਂਦੀ ਆ ਧਾਰ ਨੂੰ ਢਾਲ ਕੀ ਕਹੀ ਜਾਂਦੇ ਤੁਸੀਂ, ਜੜ
ਮਾਰਦਾ ਗੱਲਾਂ
ਆ ਚਾਚਾ ਢਾਲ ਤੇਲ ਦੀ ਤਾਂ ਟਾਲੀ ਕੱਢ ਦਿਆਂਗੇ।
ਕੱਢੀ ਪਈ ਆ ਵਾਹਣ ਦੀ।
ਤੂੰ ਦੱਸ ਤਾਂ ਸਹੀ ਕਰਨਾ ਕੀ ਆ ਹੁਣ, ਦੱਸ ਤਾਂ ਸਹੀ।
ਮਾਦਾ ਪੰਗਾ ਹੀ ਲੈ ਲਿਆ।
ਪੰਗਾ ਕੀ ਲੈ ਲਿਆ ਚਾਚਾ ਯਾਰ?
ਪਾਣੀ ਪਾ ਯਾਰ।
ਪਾਣੀ ਪੀ ਬੂਟਿਆ, ਪੀ ਪਾਣੀ ਯਾਰ, ਚੱਲ ਗਿਆ।
ਓਏ ਐਂ ਤਾਂ ਭਰ ਲਈਆਂ ਟਰਾਲੀਆਂ ਮੈਂ ਇੱਥੋਂ ਝੋਨੇ ਦੀਆਂ।
ਕਿਵੇਂ ਚਾਚਾ ਯਾਰ?
ਓਏ ਤੁਸੀਂ ਤਾਂ ਜੱਖਣਾ ਹੀ ਕੱਢਤੀ ਸਾਰੇ ਕਾਸੇ ਦੀ ਯਾਰ, ਵਾਹਣ ਦੀ ਪਨੀਰੀ ਦੀ ਯਾਰ।
ਓਏ ਚਾਚਾ ਕਿਹੜੀ ਜਖਣਾ, ਐਕਸਪਰਟ ਆ ਚਾਚਾ, ਝੋਨੇ ਦੇ ਐਕਸਪਰਟ ਆ।
ਕਿਹੜੇ ਝੋਨੇ ਲਾਉਣੇ ਆ ਤੁਸੀਂ, ਮੈਨੂੰ ਲੱਗ ਗਿਆ ਪਤਾ। ਉਹ ਜਾਂਦੇ ਰਹੋ ਸਪਾਟਾਂ। ਓਏ ਉਹ ਬੰਦੇ ਨਹੀਂ, ਉਹ ਦੇਖ
ਓ ਯਾਰ ਤਾਇਆ ਵੇਖ ਤਾਂ ਅਸੀਂ ਉਹ 8 ਜਾਣੇ, ਅਸੀਂ 2 ਜਾਣੇ, ਅਸੀਂ ਉਹਨਾਂ ਦਾ ਗੜਦਾ ਪਵਾਈ ਤੁਰੀ ਆਉਂਦੇ ਆ।
ਓ ਚਾਚਾ, ਓ ਚਾਚਾ ਮੇਰੀ ਗੱਲ ਸੁਣ,
ਝੋਨਾ ਵੇਖ ਤੂੰ ਯਾਰ।
ਉਹ ਕਿੱਧਰੋਂ ਪੰਗਾ ਲੈ ਲਿਆ ਮੈਂ ਤੁਹਾਡੇ ਕਮਲੇ ਯਾਰ।
ਤੂੰ ਕੰਮ ਨਹੀਂ, ਤੂੰ ਤੇਲ ਨਹੀਂ, ਤੇਲ ਦੀ ਢਾਲ ਵੇਖ।
ਓਏ ਉੱਠੋ ਤੁਸੀਂ, ਢਾਲ ਵੇਖ ਜਵਾਨ ਤੁਤਲੀ ਨਸ਼ਾ ਹੀ ਕਰ।
ਹਾਂ ਆ ਚਾਚਾ, ਇਹ ਤਾਂ ਬਣੇ ਵੇ ਆ, ਕੀ ਆ
ਉੱਠੋ ਚਲੋ, ਕਿਸੇ ਨੂੰ ਦੱਸਣਾ ਨਹੀਂ ਵੀ ਉਹ ਪੈਸੇ ਤੇ ਨਸ਼ੇ ਨੂੰ। ਚਲੋ ਨਹੀਂ ਲਾਦੇ ਝੋਨੇ ਤੁਹਾਡੇ।
ਜਾਨੇ। ਚੱਲ ਯਾਰ, ਆਪਣਾ ਸਰੀਰ ਬਣਾਉਣਾ ਸੀ, ਬਣ ਗਿਆ ਬੂਟੇ। ਚੱਲ ਚੱਲਦੇ ਅਸੀਂ, ਵੜਦੇ ਆ।
ਚੱਲੇ ਆ 200 ਰੁਪਏ ਦਾ ਮੁੱਲ ਵੀ। ਓਏ ਉਰੇ ਆ, ਓਏ ਗੱਲ ਸੁਣ,
ਅੱਜ ਤਾਂ ਨਜ਼ਾਰਾ ਆ ਗਿਆ। ਕੀ ਹੈ ਚਾਚਾ ਨਾ, ਕੀ ਗੱਲ ਆ?
ਕੀ ਆ ਤਾਇਆ, ਕੀ ਹੋਇਆ?
ਝੋਨਾ ਨਹੀਂ ਲੱਗਦਾ ਨਾ ਆ, ਮੇਰੇ ਕੰਮ ਕਰ ਜਾ, ਪਾਹਾ ਘੜੋ
ਹਾਂ ਐ ਝੋਨੇ ਦੀ ਗੱਲ ਹੋਈ ਸੀਗੀ
ਯਾਰ। ਦੇ ਗੱਲ ਝੋਨੇ ਫਿਰ ਬੜੀਆਂ ਪੂਰੀਆਂ ਪਾ ਦੀਆਂ
ਪੈਸੇ ਪੂਹੇ ਦੀ ਗੱਲ ਨਹੀਂ ਹੋਈਗੀ।
ਤੇ ਓ ਚਾਚਾ, ਓ ਚਾਚਾ, ਜਾ ਮੁੱਕਰ ਗਿਆ ਸੀ, ਜਾ ਜਾ ਤੂੰ ਪਰਚਾ ਕਰਾ ਦੇ, ਜਾ ਪਰਚਾ ਕਰਾ ਦੇ।
ਝੋਨੇ, ਮੈਂ ਟਰਾਲੀਆਂ ਭਰ ਲੂੰ। ਆ ਪਾਹਾ ਘੜੋ, ਪਾਹਾ ਘੜੋ।
ਨਹੀਂ ਲਾਉਂਦੇ, ਨਹੀਂ ਕਰਦੇ, ਜਾ ਪਰਚਾ ਕਰਾ ਦੇ ਤੂੰ। ਇਹਦਾ ਸਰੀਰ ਬਣਾਉਣੇ ਸੀ, ਬਣ ਗਏ।
ਉਹ ਥਾਣੇ ਵਾਲੇ ਦਾ ਜਿਨ੍ਹਾਂ ਨੂੰ ਕਹਿਣਾ ਉਹਨਾਂ ਨੇ ਕੁਛ ਕਹਿੰਦੇ, ਤੁਹਾਨੂੰ ਦੱਸ ਤੁਹਾਨੂੰ ਕੀ ਕਹਿਣਾ।
ਕੀ ਕਰਨਾ ਓਏ ਬੂਟੇ? ਉਹ ਸਰੀਰ ਬਣਿਆ ਯਾਰ, ਕਰ ਦੇ ਯਾਰ।
ਘੜੋ ਘੜੋ ਯਾਰ, ਪੰਗਾ ਲੈ ਲੈ ਕੌਣੇ।
ਬੂਟਿਆ ਮਾਰਦਾ ਕੋਈ ਕੱਢ ਦੇ ਪਈ ਦੀ ਕਿੱਡੀ ਗੱਲ ਐ ਚਾਚਾ ਕਰੇ ਸਰੀਰ ਵੱਜੇ ਆ।
ਓਏ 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 ਰੁਕ, ਓਏ ਆ ਕੀ ਕਰੀ ਜਾਂਦੇ, ਲੜਾਉਂਗੇ ਕਿਸੇ ਨਾਲ? ਓਏ ਆਖਿਆ ਤੁਹਾਨੂੰ ਕਿਹੜਾ ਕੰਮ ਆ ਤੁਸੀਂ?
ਓਏ
ਓਏ ਆਖਿਆ ਤਾਂ ਤੁਹਾਨੂੰ ਆਹ ਘਾਟ ਨੂੰ ਆ ਪਤੰਦਰੋ।
ਓਏ ਓ ਚਾਚਾ ਵੈਚਰ ਲਾ ਦਿੰਨੇ ਆ, ਓਏ ਵੈਚਰ ਲਾ ਦਿੰਨੇ ਆ, ਵੇਖ ਲੈ।
ਉਹ ਕਿਉਂ ਤੁਸੀਂ ਮੇਰੇ ਵੈਰੀ ਬਣੇ ਲੜਾਉਂਗੇ? ਉਹ ਤੂੰ ਰਹਿਣ ਦੇ, ਮੈਂ ਰੱਜਿਆ ਤਾਂ ਆਇਆ। ਤੁਸੀਂ ਜਿਹੜੇ ਕੰਮ ਕਰਨਾ ਤਾਂ ਮੇਰਾ ਆਹ ਕਰ ਦਿਓ ਭਰਾ ਬਣੇ, ਹੱਥ ਬੰਨੇ ਤੁਹਾਡੇ ਮੂਹਰੇ।
ਓਏ ਮੈਂ ਓਏ ਬੁੱਢੇ, ਓਏ ਯਾਰ ਮੈਂ ਮਾਰਦਾ, ਮੈਂ ਘਰ ਦਾ ਤੇ ਤੂੰ
ਮੈਂ ਘਰ ਰੋਲਦਾ।
ਓਏ ਆਹੋ, ਪਹਿਲਾਂ ਘਰ ਦੇ ਰੋਲ ਤੇ ਹੁਣ ਘਰ ਰੋਲ ਦੇ ਤੁਸੀਂ।
ਹਾਂ ਤੂੰ ਕਰ। ਓਏ ਚਾਚਾ ਘਰ ਦੇ ਰੋਲਣ ਦੀ ਗੱਲ ਨਹੀਂ ਗੀ, ਘਰ ਨਹੀਂ ਕੰਮ ਕਰਦੇ ਕੀ ਆਉਂਦੇ ਚਾਚਾ ਯਾਰ?
ਓਏ ਆਹ ਕੀ ਕਰੀ ਜਾਂਦਾ ਤੁਸੀਂ ਯਾਰ? ਉੱਠੋ ਯਾਰ, ਉਹ ਕੋਈ ਕੰਮ ਨਹੀਂ ਹੁੰਦਾ, ਮੈਂ ਰੱਜਿਆ ਤੇ ਹੈ ਭਰਾਵੋ, ਗਲਤੀ ਹੋ ਗਈ ਮੇਰੇ ਤੋਂ, ਮੈਂ ਤੁਹਾਨੂੰ ਲੈ ਆਇਆ।
ਆ ਚਾਚਾ ਜਾਗੇ, ਓ ਚਾਚਾ
ਉਹ ਤੁਸੀਂ
ਕਿਉਂ ਤਾਇਆ ਸਾਡੇ ਸਿਰ ਭਾਰ ਚੜਾਉਣਾ?
ਉਹ ਭਾਰ ਨਹੀਂ ਭਰਾਵੋ, ਮੈਂ ਰੱਜਿਆ ਤਾਂ ਆਇਆ।
ਜਾਗੇ ਜਾੜ ਗਏ ਬਸ।
ਉਹ ਜਾਓ ਬਾਈ, ਓਏ ਮੈਂ ਰੱਜਿਆ ਤਾਂ ਮੈਂ ਕਰਾ ਲਏ ਕੰਮ।
ਚੱਲ ਯਾਰ
ਚੱਲ ਯਾਰ ਸਰੀਰ ਬਣਾਉਣਾ ਸੀ, ਬਣਾ ਲੈ।
ਉਹ ਮੱਥਾ ਟੇਕਿਆ ਤੁਹਾਨੂੰ ਬਾਈ।
ਬਹਿ ਜਾ ਕਰ ਮਗਰ ਬੈਠ ਕਰ,
ਹਾਏ ਓਏ ਰੱਬਾ, ਕਿੱਥੋਂ ਕਮਲੇ ਟੋਲੇ ਨਾਲ ਪੰਗਾ ਲੈ ਲਿਆ ਓਏ ਮੈਂ। ਆਏ ਓਏ ਰੱਬਾ,
ਮਗਰ ਬੈਠ ਕਰ। ਇਹ ਗਿਆ ਸਾਂਝ, ਅੱਜ ਸਰੀਰ ਵੱਜ ਗਿਆ।
ਸਾਨ ਕਰਤੀ ਓਏ ਮੇਰਾ ਸਾਰਾ।
ਤੱਬੀ ਤੂੰ।
ਓਏ ਓਏ ਓ ਮੇਰਾ।